ਰੁਖ ਕਰਦੇ ਅਗਲੀ ਖਬਰ ਦਾ। ਮੋਹਾਲੀ ਦੇ ਲਾਲੜੂ ਵਿੱਚ ਜ਼ੋਰਦਾਰ ਧਮਾਕਾ ਹੋਇਆ ਤੇ ਫੈਕਟਰੀ ਦੇ ਅੰਦਰ ਰੱਖੇ ਫ੍ਰਿਜ ਦਾ ਕੰਪਰੈਸ਼ਰ ਫਟਿਆ, ਜਿਸ ਦੇ ਚਲਦਿਆਂ ਇੱਥੇ ਧਮਾਕਾ ਹੋਣ ਦੀ ਖਬਰ ਹੈ ਔਰ ਇਸ ਧਮਾਕੇ ਦੇ ਵਿੱਚ 4 ਬੱਚੇ ਤੇ 2 ਔਰਤਾਂ ਸਣੇ 8 ਲੋਕ ਜ਼ਖਮੀ ਹੋਏ ਨੇ। ਸੋ ਤਸਵੀਰਾਂ ਵੀ ਸਾਹਮਣੇ ਹਾਦਸੇ ਵਾਲੀ ਥਾਂ ਤੋਂ ਸਾਹਮਣੇ ਆਈਆਂ ਨੇ, ਜਿੱਥੇ 5 ਜ਼ਖਮੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਇਹ ਬੜੀ ਹੀ ਵਿਚਲਿਤ ਕਰਨ ਵਾਲੀਆਂ ਤਸਵੀਰਾਂ ਨੇ, ਜਿਸ ਨਾਲ ਧਮਾਕਾ ਹੋਇਆ। 4 ਬੱਚੇ ਵੀ ਇਸ ਦੀ ਲਪੇਟ ਵਿੱਚ ਆਏ ਨੇ ਤੇ 2 ਔਰਤਾਂ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ।
ਹਾਲਾਂਕਿ ਮੁੱਖ ਕਾਰਨ ਕੀ ਕੁਝ ਰਹੇ ਨੇ, ਇਹ ਵੀ ਜ਼ਰੂਰ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। 5 ਜ਼ਖਮੀਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਫਿਲਹਾਲ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਧਮਾਕੇ ਕਾਰਨ ਬੂਹਾ ਟੁੱਟਿਆ ਤੇ ਫਰਿੱਜ ਦੇ ਟੋਟੇ ਟੋਟੇ ਹੋ ਗਏ। ਮੋਹਾਲੀ ਦੇ ਲਾਲੜੂ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜਿਸ ਢੰਗ ਦੇ ਨਾਲ ਉਹਨਾਂ ਨੂੰ ਫਸਟ ਏਡ ਦਿੱਤੀ ਗਈ ਕਿ ਬੁਰੀ ਤਰ੍ਹਾਂ ਦੇ ਨਾਲ ਇੱਥੇ ਜ਼ਖਮ ਉਹਨਾਂ ਦੇ ਲੱਗੇ ਨੇ। ਫੈਕਟਰੀ ਅੰਦਰ ਰੱਖੇ ਫਰਿੱਜ ਦਾ ਕੰਪਰੈਸਰ ਫਟਿਆ, ਪਰ ਕੀ ਕਾਰਨ ਰਹੇ ਨੇ ਕੰਪਰੈਸਰ ਫਟਣ ਦੇ, ਇਹ ਜ਼ਰੂਰ ਜਾਂਚ ਦਾ ਵਿਸ਼ਾ ਬਣਿਆ ਰਹੇਗਾ। ਪਰ ਹਾਲ ਦੀ ਘੜੀ ਦੱਸ ਦਈਏ ਕਿ ਜ਼ਖਮੀ ਫਿਲਹਾਲ ਪੀਜੀਆਈ ਰੈਫਰ ਕੀਤੇ ਗਏ ਨੇ, ਜਿਹੜੇ ਨਾਜ਼ੁਕ ਹਾਲਤ ਨੇ ਉਹਨਾਂ ਦੀ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਧਮਾਕੇ ਕਾਰਨ ਬੂਹਾ ਟੁੱਟਿਆ ਤੇ ਫਰਿੱਜ ਦੇ ਟੋਟੇ ਟੋਟੇ ਹੋਏ ਸਨ।
ਸੋ ਫਿਲਹਾਲ ਹੁਣ ਜਾਂਚ ਜਿਹੜੀ ਹੈ ਮਾਮਲੇ ਦੀ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਜਿਹੜੇ ਛੋਟੇ ਬੱਚੇ ਨੇ ਉਹ ਵੀ ਇਸ ਦੀ ਚਪੇਟ ਵਿੱਚ ਆਏ ਨੇ, ਜਿਸ ਨਾਲ ਇੱਥੇ ਜ਼ਬਰਦਸਤ ਧਮਾਕਾ ਹੋਇਆ। ਮੋਹਾਲੀ ਦੇ ਲਾਲੜੂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਫੈਕਟਰੀ ਦੇ ਅੰਦਰ ਇੱਥੇ ਫ੍ਰਿਜ ਰੱਖਿਆ ਹੋਇਆ ਸੀ, ਜਿਸ ਦਾ ਕੰਪਰੈਸਰ ਫਟਿਆ ਔਰ ਇਸ ਤੋਂ ਬਾਅਦ ਇਹ ਸਾਰੇ ਇਸ ਦੀ ਚਪੇਟ ਵਿੱਚ ਆਏ ਤੇ ਇਹਨਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਿਲ ਨੇ, ਜਿਸ ਵਿੱਚ 4 ਬੱਚੇ ਤੇ 2 ਔਰਤਾਂ ਸਣੇ 8 ਲੋਕ ਜ਼ਖਮੀ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਫਿਲਹਾਲ ਜਿਨ੍ਹਾਂ ਦੀ ਹਾਲਤ ਨਾਜ਼ੁਕ ਹੈ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਉੱਥੇ ਪੂਰੇ ਹਾਦਸੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਕਿਉਂ ਇਸ ਕਦਰ ਇਹ ਕੰਪਰੈਸਰ ਫਟਿਆ, ਕੀ ਵਜ੍ਹਾ ਰਹੀ ਜਿਸ ਨਾਲ ਇੰਨਾ ਵੱਡਾ ਨੁਕਸਾਨ ਹੋਇਆ ਕਿ ਬੂਹਾ ਟੁੱਟ ਗਿਆ ਅਤੇ ਇਸ ਦੀ ਚਪੇਟ ਵਿੱਚ ਤਮਾਮ ਲੋਕ ਆ ਗਏ।
ਸੋ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਇੱਕ ਤਾਂ ਜ਼ਖਮੀ ਦੀਆਂ ਤਸਵੀਰਾਂ ਨੇ, ਬੱਚੇ ਵੀ ਇਸ ਦੌਰਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ। ਦੂਸਰੇ ਪਾਸੇ ਉਹ ਤਸਵੀਰਾਂ ਵੀ ਸਾਹਮਣੇ ਆਈਆਂ ਜਦੋਂ ਫਰਿੱਜ ਦੇ ਟੋਟੇ ਟੋਟੇ ਹੋ ਕੇ ਬਕਾਇਦਾ ਜ਼ਮੀਨ ਉੱਤੇ ਬਿਖਰੇ ਹੋਏ ਨਜ਼ਰ ਆਏ ਨੇ। ਇਹ ਤਸਵੀਰਾਂ ਫੈਕਟਰੀ ਦੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਬੁਰੀ ਤਰ੍ਹਾਂ ਦੇ ਨਾਲ ਇੱਥੇ।